ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਸਾਰੇ? ਕੈਮਰਾ ਹੁਣੀ ਲੈ ਕਰੀ ਜਾਂਦਾ ਯਾਰ, ਫਿਰ ਤਾਂ ਕਿਹੜੇ ਲੱਲਰ ਲਾਊਗਾ ਹਾੜੇ ਤੇ ਲੈ ਯਾਰ ਕਰਦਾ ਬਈ ਕੈਮਰਾ। ਠੀਕ ਆ, ਚਲੋ ਇਹ ਤਾਂ ਛੱਡੋ। ਤੇ ਅੱਜ ਬਈ ਕਰਦੇ ਆਂ ਤੁਹਾਡੇ ਨਾਲ ਸ਼ੇਅਰ vlog। ਹੁਣ ਠੀਕ ਲੱਗ ਰਿਹਾ, ਸੈਟਿੰਗ ਜੀ ਕਰੀਏ ਮਾੜੀ ਜੀ। ਤੇ ਸੱਚ ਹਾਂ, ਪਹਿਲਾਂ ਛਤਰੀ ਲਾਈਏ ਬਈ ਤਾਂ ਨੂੰ ਖੜੀ ਕਰਕੇ, ਠੀਕ ਆ। ਤੇ ਧੁੰਦ ਤਾਂ ਆ ਰਹੀ ਆ ਬਹੁਤ, ਹਨਾ ਬਈ। ਤੇ ਇੱਕ ਕਮੈਂਟ ਆਏ ਸੀ ਦੋ, ਹਨਾ, ਵੀ ਬੱਚੇ ਸਾਂਭ ਕੇ ਰੱਖ ਲਾ, ਵੀ ਗਰਮੀ ਉਡਾ ਦੀ ਬਾਜ ਬੂਜ ਪੈਂਦਾ ਰਹਿੰਦਾ, ਹਨਾ। ਤੇ ਇੱਕ ਵਾਰ ਬਈ ਪਹਿਲਾਂ ਆਪਾਂ ਨੇ ਇਹਨਾਂ ਨੂੰ ਗਜਾ ਲਈ ਆਪਦੇ ਆਪਦੇ ਮਤਲਬ ਅੱਡੇ ਤੇ। ਤੇ ਦੋ ਬੱਚੇ ਆ ਪਏ ਨੇ ਸਾਹਮਣੇ। ਆ ਕੀ ਹੋ ਗਿਆ, ਹਨੇਰਾ ਜਾ। ਹਾਂ, ਹੁਣ ਠੀਕ ਆ। ਤੇ ਇਹਨਾਂ ਨੂੰ ਗਜਾ ਲਈਏ ਵੀ ਪਹਿਲਾਂ, ਠੀਕ ਆ। ਅੱਜ ਉਹਨਾਂ ਨੂੰ ਕੱਢ ਦਿਆਂਗੇ। ਇੱਕ ਤਾਂ ਉਹ ਫਿਰਦਾ ਤੇ ਇੱਕ ਉਹ ਫਿਰਦਾ, ਝਾੜ ਪਾ ਗਏ ਵੀ ਦੋਏ, ਠੀਕ ਆ। ਤੇ ਆਪ ਨੀਚੇ ਫਿਰਦੇ ਨੇ ਕਾਲੇ ਚੀਨੇ ਜੇ, ਠੀਕ ਆ। ਇਹਨਾਂ ਨੂੰ ਕੱਢਦੇ ਨਾਲੇ ਫਿਰ ਨਾਲੇ ਕਰਾਉਣਾ ਤੁਹਾਡੇ ਨਾਲ ਸ਼ੇਅਰ, ਠੀਕ ਆ ਬਈ। ਤੇ ਕੱਢਦੇ ਆ ਫਿਰ। ਤੇ ਦੋ ਤਾਂ ਕੱਢਤੇ ਬਈ, ਠੀਕ ਆ, ਉਹ ਬੈਠੇ ਨੇ। ਤੇ ਹੁਣ ਉਤਰੀ ਛਤਰੀ ਲਿਆਉਣਾ ਤਾਰ ਕੇ, ਠੀਕ ਆ। ਤਾਂ ਲਓ ਜੀ ਬਾਬੇ, ਦੋ ਬੱਚੇ ਆ ਕੱਢ ਲਏ, ਠੀਕ ਆ। ਕਿੱਧਰੋਂ ਜੇ ਬਣਦੀ ਆ ਵੀਡੀਓ, ਚੱਲ ਬਹੁਤ। ਤੇ ਇਹਨਾਂ ਨੂੰ ਵੀ ਰੱਖੀਏ ਬਈ। ਸੱਚ ਹਾਂ, ਆਹ ਲਾਤੀ ਟਾਂਕੀ ਆਪਣੀ, ਹੁਣ ਇਹ ਤੇ ਲਾਉਂਦੇ ਆ। ਤਾਂ ਲਓ ਜੀ ਬਾਬਿਓ, ਦੋਏ ਛਤਰੀਆਂ ਲਾਤੀਆਂ ਚੰਗੀ ਤਰ੍ਹਾਂ, ਠੀਕ ਆ, ਉੱਚੀ ਨੀਵੀਂ ਕਰਕੇ। ਤੇ ਧੁੱਪ ਕਰਕੇ ਬਈ ਉਹ ਨਹੀਂ ਮਿਲਦਾ ਨਾ, ਮਤਲਬ ਕਲੀਅਰਟੀ ਜਿਹੀ ਨਹੀਂ ਆਉਂਦੀ ਹੈਗੀ ਇੱਕ ਧੁੱਪ ਕਰਕੇ। ਦੇਖੋ ਦੋ ਬੱਚੇ ਆਵੇ ਨੇ ਚਿਤਲੇ ਜੇ, ਚਿੱਟੇ ਪਰਾਂ ਨੂੰ ਬੈਠੇ ਨੇ ਟੂਸੋ ਕਾਂਤਾਂ ਜੀ ਵਾਲੇ। ਤੇ ਰੰਗ ਲਾਏ ਦਾ ਕੋਈ ਫਾਇਦਾ ਨਹੀਂ ਰਿਹਾ ਹਨਾ, ਦੂਜਿਆਂ ਦੇ ਉਡਾਏ ਉਡੂਏ ਨਹੀਂ ਹੈਗੇ, ਬਹੁਤ ਚਿਰ ਹੋ ਗਿਆ। ਆਇਆ ਵੀ ਅੱਜ ਕਰ ਰਹੇ ਨੇ ਉਹਦਾ ਮਨੋਰੰਜਨ। ਚੱਲ ਵਧੀਆ। ਇੱਥੋਂ ਜੀ ਕਰਦੇ ਹਾਂ, ਖੜ੍ਹ ਜਾਓ। ਹਾਂ, ਇੰਨੇ ਕੁ ਇਹ ਦਿਖਾ ਦਿੰਦੇ ਆ ਤੇ ਇੰਨੇ ਕੁ ਇਹ ਦਿਖਾ ਦਿੰਦੇ ਆ। ਆਹ ਵਧੀਆ ਲੱਗ ਰਹੇ ਨੇ ਬੈਠੇ। ਤਾਂ ਬਾਬੇ ਧੁੰਦ ਬਹੁਤ ਜ਼ਿਆਦਾ ਹੋ ਗਈ ਹਨਾ। ਦੇਖਿਆ ਹੁਣੇ ਪੈਣ ਲੱਗ ਗਈ, ਮਤਲਬ ਜ਼ਿਆਦਾ ਠੰਡਾ ਮੌਸਮ ਹੀ ਹੋ ਗਿਆ। ਤਾਂ ਨਵੰਬਰ ਆਇਆ, ਦਸੰਬਰ ਪਿਆ, ਜਨਵਰੀ ਪਈ ਆ, ਫਰਵਰੀ ਪਈ ਆ, ਮਾਰਚ ਤੱਕ ਹੁੰਦਾ ਮਾੜਾ ਜਿਹਾ ਹਨਾ। ਮਾਰਚ ਤੋਂ ਅੱਗੇ ਗਰਮੀ ਲੱਗ ਜਾਂਦੀ ਆ ਹੁਣ, ਠੀਕ ਆ। ਧੁੰਦ ਦੇਖੋ ਤੁਸੀਂ ਪਹਿਲਾਂ ਮੌਸਮ। ਤੇ ਇੱਧਰੋਂ ਆਪਣਾ ਮਾੜਾ ਜਿਹਾ ਖੁੱਲ੍ਹ ਮਿਲ ਗਈ, ਦਰਖਤ ਵੱਢਿਆ ਹੈਗਾ ਜਿਹੜਾ ਉਰੇ ਤੀ ਵੱਡਾ ਖਾਸਾ। ਹੁਣ ਐ ਕਬੂਤਰ ਚਾਹੇ ਇੱਧਰੋਂ ਆਵੇ, ਐਂ ਬਹਿੰਦਾ ਬਹਿੰਦਾ ਛਤਰੀ ਤੇ ਬੈਠੇ, ਚਾਹੇ ਇੱਧਰੋਂ ਮਰਜ਼ੀ ਆਵੇ, ਹੁਣ ਤਾਂ ਬਸ ਇੱਧਰੋਂ ਹੀ ਉੜਤੀ ਉਹਦੇ ਕਰਕੇ। ਠੀਕ ਆ ਵੀ ਬੱਚੇ ਤੁਹਾਨੂੰ ਦਿਖਾਤੇ ਬੈਠੇ ਨੇ। ਤੇ ਹੁਣ ਦਿਖਾਉਣਾ ਤੁਹਾਨੂੰ ਛੋਟੇ ਕਿਹੇ ਜਿਹੇ ਕੁਹੇ ਜਿਹੇ ਬਣ ਗਏ। ਤੇ ਪਹਿਲਾਂ ਤਾਂ ਤੁਸੀਂ ਆਹ ਬੱਚੇ ਦੇਖੋ, ਪਹਿਲਾਂ ਹਨੇਰਾ ਜਿਹਾ ਹੋ ਗਿਆ ਤੀ।
ਇਹ ਵੀ ਬੱਚੇ ਪਤਾ ਨਹੀਂ ਕਿਹੋ ਜਿਹੇ ਨਿਕਲਣਗੇ, ਕਾਲੇ ਜਿਹੇ। ਆਹ ਉਰੋਂ ਜੇ ਤਾਂ ਕਾਲਾ ਜਿਹਾ ਹੋ ਰਿਹਾ ਹੈਗਾ, ਠੀਕ ਆ, ਬਾਕੀ ਚਿੱਟਾ, ਠੀਕ ਆ ਬਈ। ਤੇ ਇੱਕ ਆਹ ਤੇ ਇਹਦੇ ਮੋਢੇ ਜਿਹੇ ਕਾਲੇ ਜਿਹੇ ਨੇ ਯਾਰ, ਦੇਖੋ ਆਹ ਦੇਖੋ, ਆਹ ਚੀਜ਼ਾਂ ਕਾਲੀਆਂ ਜਿਹੀਆਂ ਨੇ ਇਹਨਾਂ ਦੀ, ਤੇ ਪੂੰਛ ਵੀ। ਬੱਚੇ ਪਤਾ ਨਹੀਂ ਕਿਹੋ ਜਿਹੇ ਕੱਢੀ ਜਾਂਦੇ ਨੇ ਯਾਰ। ਅੱਛਾ ਹਾਂ, ਇਹਨਾਂ ਦੇ ਬਈ ਪੈਰਾਂ 'ਤੇ ਆਹ ਦੇਖੋ ਪੀਲੇ ਪੀਲੇ ਫੰਗ ਨੇ, ਇਹ ਮੋਜੇ ਨਿਕਲਣਗੇ ਸ਼ਾਇਦ ਐਤਕੀ। ਦੇਖਾਂ ਇਹਦੇ, ਹਾਂ ਇਹਦੇ ਵੀ ਹੈਗੇ ਨੇ, ਦੋਨਾਂ ਦੇ ਨੇ ਬਈ ਪੈਰਾਂ 'ਤੇ, ਠੀਕ ਆ। ਉਹ ਮਤਲਬ ਕੀ ਕਹਿੰਦੇ ਹੁੰਦੇ ਨੇ ਉਹਦੇ ਵਾਂਗੂ, ਠੀਕ ਆ। ਤੇ ਇਹਦਾ ਪਿਓ ਉਹ ਬੈਠਾ ਇਹਨਾਂ ਦਾ, ਠੀਕ ਹੈ। ਆਹ ਬੱਚਿਆਂ ਦਾ ਸਕਾ ਭਾਈ ਆਹ ਤੀ ਵੱਡਾ, ਠੀਕ ਹੈ। ਤੇ ਇਹਦੇ ਦੋਵੇਂ ਸਕੇ ਭੈਣ ਭਾਈ ਉਹ ਤਾਂ ਨੂੰ ਬੈਠੇ ਨੇ ਛਤਰੇ 'ਤੇ, ਠੀਕ ਆ। ਤੇ ਡੱਬੀ ਦਾ ਵੀ ਜੋੜਾ ਲਵਾਉਣੇ ਆ ਬਈ, ਇਹ ਵੀ ਨਹੀਂ ਉੱਡੀ ਹੈਗੀ ਹਨਾ ਗਰਮੀਆਂ ਦੇ ਵਿੱਚ, ਮਤਲਬ ਉੱਡੀ ਤਾਂ ਹੈਗੀ ਆ, ਵਧੀਆ ਉੱਡੀ ਆ, ਮਤਲਬ ਵੀ ਇਹ ਪਾਸੇ ਬਹਿ ਜਾਂਦੀ ਜ਼ਿਆਦਾ, ਇੱਕ ਘੰਟਾ ਦੋ ਘੰਟੇ ਨਹੀਂ ਹੁੰਦੀ, ਤਾਂ ਕਰਕੇ ਬੰਦੇ ਕਰਕੇ ਜੋੜੀ ਲਵਾ ਦਾਂਗੇ ਇਹਦਾ ਕਿਸੇ ਨਾਲ, ਠੀਕ ਹੈ। ਬਾਕੀ ਜਮਾ ਓਕੇ ਆ ਕੰਮ। ਤੇ ਹਾਂ ਬਈ, ਤੇ ਇੱਕ ਕਮੈਂਟ ਹੋਰ ਪੜ੍ਹਿਆ ਵੀ ਬਈ ਤੂੰ ਬਾਜੀ ਟਾਈਮ ਪਾਸ ਕਾਹਤੋਂ ਕਰ ਰਿਹਾ, ਵੀ ਬਾਜੀ ਬੂਜੀ ਤਾਂ ਛੱਡਦਾ ਨਹੀਂ, ਠੀਕ ਹੈ ਬਈ, ਟਾਈਮ ਪਾਸ ਹੀ ਆ, ਆਪਾਂ ਬਾਜੀ ਵੱਲ ਤਾਂ ਕਿੱਥੇ ਆ ਹਾਲੇ, ਬਾਜੀ ਤਾਂ ਬਹੁਤ ਦੂਰ ਦੀ ਗੱਲ ਆ। ਆਪਾਂ ਤਾਂ ਸ਼ੌਂਕ ਨੂੰ ਰੱਖੇ ਨੇ ਬਸ, YouTube 'ਤੇ ਚਾਰ ਪੈਸੇ ਆ ਜਾਂਦੇ ਨੇ, ਠੀਕ ਹੈ, ਚਾਰ ਵੀ ਨਹੀਂ ਆਉਂਦੇ, ਥੋੜ੍ਹੇ ਹੀ ਆਉਂਦੇ ਨੇ। ਚੱਲ ਕੋਈ ਨਾ, ਬਾਬਾ ਕਿਰਪਾ ਕਰੂਗਾ ਹੌਲੀ ਹੌਲੀ। ਹਾਂ ਵੀ ਝੋਟਿਆ, ਹਾਂ ਇਹਦਾ ਦੇਖੋ ਕਹਿੰਦੇ ਮੋਸ਼ਨ ਪੱਠਾ ਕਿੰਨਾ ਵਧੀਆ ਹੋ ਗਿਆ, ਝੋਟੇ ਜਿੱਡਾ, ਨਜ਼ਰ ਨਾ ਲੱਗੇ। ਚੱਲ ਕਾਲੀ ਪੂੰਛ ਹੋ ਰਹੀ ਇਹਦੀ। ਹਾਂ ਬਈ ਠੀਕ ਹੈ ਇਹ ਵੀ। ਤੇ ਆ ਜਾ ਬਈ ਕਬੂਤਰਾ, ਤੂੰ ਦੇਖਾਂ ਕਿਵੇਂ ਆ। ਹਾਂ ਤੂੰ ਵੀ ਠੀਕ ਹੈ। ਤੇ ਬਾਬਾ ਉਹ ਖੁੱਡਾ ਵੀ ਸਾਫ਼ ਕਰਨ ਵਾਲਾ ਹੈ, ਠੀਕ ਆ। ਤੇ ਬਾਕੀ ਹੋਰ ਵੀ ਕੰਮ ਕੁੰਮ ਖੁੱਡੇ ਦਾ ਕਰਨਾ ਬਹੁਤ, ਠੀਕ ਆ। ਖੁੱਡਾ ਬੜਾ ਗੰਦਾ ਜਿਹਾ ਹੋ ਰਿਹਾ ਹੈਗਾ, ਤੇ ਪਾਣੀ ਠੀਕ ਆ ਮਾੜਾ ਜਿਹਾ, ਫੰਗ ਜਿਹੇ ਨੇ, ਫੰਗ ਜਿਹੇ ਆਪਾਂ ਕੱਢ ਦਈਏ। ਲਓ ਜੀ ਦੇਖੋ ਖੁੱਡਾ ਜਮਾਂ ਠੀਕ ਹੈ। ਤੇ ਹੁਣ ਤੁਹਾਨੂੰ ਦਿਖਾਉਣਾ ਪਰਲੇ ਕਬੂਤਰ ਚਿੱਟੀਆਂ ਵਾਲੇ ਤੇ ਐਂਡ ਕਾਲਾ ਚੀਨਾ। ਤਾਂ ਲਓ ਜੀ ਬਾਬਿਓ, ਇੱਧਰੋਂ ਇਹਨਾਂ ਨੂੰ ਦੇਖੋ। ਤੇ ਹਾਂ ਬਈ ਇਹਨਾਂ ਦੀ ਪਤਾ ਨਹੀਂ ਕੀ ਹੋ ਰਿਹਾ ਹੈਗਾ ਬਹੁਤ ਦਿਨ ਦਾ, ਜਿਹੜਾ ਉਹਨਾਂ ਦਾ ਇੱਕ ਬੱਚਾ ਹੈਗਾ ਉਹ ਬਾਹਰ ਨਿਕਲ ਰਿਹਾ ਹੁੰਦਾ। ਇੱਕ ਦਿਨ ਪਹਿਲਾਂ ਪਹਿਲਾਂ ਜਦ ਦੇਖਿਆ ਉਰੇ ਪਿਆ, ਅਗਲੇ ਦਿਨ ਫੇਰ ਦੇਖਿਆ ਆਹ ਇੱਟਾਂ ਦੇ ਵਿਚਾਲੇ ਪਿਆ, ਅੱਜ ਫੇਰ ਦੇਖਿਆ ਅੱਜ ਟਰੇ ਦੇ ਵਿਚਾਲੇ ਪਿਆ।
ਠੀਕ ਆ, ਪਤਾ ਨਹੀਂ ਕੀ ਚੱਕਰ ਹੈਗਾ, ਇੱਕ ਬੱਚਾ ਇਹਨਾਂ ਦਾ ਬਾਹਰ ਆ ਜਾਂਦਾ, ਪਤਾ ਨਹੀਂ ਇਹ ਕੱਢਦੇ ਨੇ, ਪਤਾ ਨਹੀਂ ਕੀ ਚੱਕਰ ਆ ਬਈ, ਕੋਈ ਪਤਾ ਨਹੀਂ ਹੈਗਾ ਹਨਾ। ਤੇ ਇਹ ਵੀ ਖੁੱਡਾ ਸਾਫ਼ ਕਰਨ ਵਾਲਾ ਬਹੁਤ ਗੰਦਾ ਹੋ ਰਿਹਾ ਹੈਗਾ। ਠੀਕ ਆ ਬਈ, ਚਲੋ ਇਹਨਾਂ ਨੂੰ ਵੀ ਕਰੀਏ ਬੰਦ, ਦਾਣੇ ਦੂਣੇ ਤਾਂ ਪਾ ਤੇ ਇਹਨਾਂ ਨੂੰ ਸਵੇਰੇ। ਤੇ ਆਹ ਤਿੰਨ ਕਿਵੇਂ ਹੋ ਗਏ ਪਰਲੀ ਤੇ? ਉਹ ਇੱਕ ਉੱਡ ਕੇ ਲੰਘ ਗਿਆ ਮੈਨੂੰ ਲੱਗਦਾ। ਹਾਂ, ਉਹ ਬਹਿ ਗਿਆ ਕਾਲਾ ਚੀਨਾ ਜਿਹਾ, ਚਿਤਲਾ ਜਿਹਾ। ਚੱਲ ਬਾਈ ਕੋਈ ਨਹੀਂ, ਕਰਦੇ ਆ ਤੁਹਾਡੇ ਨਾਲ ਸ਼ੇਅਰ ਵਲੌਗ। ਤੇ ਪਹਿਲਾਂ ਰੰਗ ਦੇਖਿਆ ਆਪਣੇ ਰੰਗ ਪਿਆ ਕਿ ਨਾ, ਖੜ ਜੋ ਤੇ ਖੁੱਲ ਜਾ। ਹਾਂ, ਗੁਲਾਬੀ ਰੰਗ ਪਿਆ ਬਈ, ਗੁਲਾਬੀ ਰੰਗ ਪਿਆ ਤੇ ਹਰਾ ਪਿਆ। ਆਪਾਂ ਐਂ ਕਰਾਂਗੇ, ਜਿਹੜੇ ਆ ਚਿਤਲੇ ਜਿਹੇ ਬੱਚੇ ਨੇ ਇਹਨਾਂ ਦੇ ਰੰਗ ਕਰ ਦਾਂਗੇ, ਠੀਕ ਆ। ਆਹ ਜਿਹੜੇ ਚਿਤਲੇ ਜਿਹੇ ਨੇ, ਕਾਲੇ ਚੀਨੇ ਜਿਹੇ, ਇਹਨਾਂ ਦੇ ਕਰਾਂਗੇ ਦੋਨਾਂ ਦੀਆਂ ਬਗਲਾਂ ਬਗਲਾਂ, ਜਾਂ ਕਿਸੇ ਦੀ ਕੱਛ ਜਾਂ ਬਗਲਾ, ਗੁਲਾਬੀ ਓ ਕਰਾਂਗੇ ਰੰਗ ਇਹਨਾਂ ਦੇ, ਗੁਲਾਬੀ ਜਚੂ, ਠੀਕ ਆ। ਬਾਕੀ ਇਹਨਾਂ ਦਾ ਦੇਖਦੇ ਆ ਰਿਜ਼ਲਟ ਗਰਮੀਆਂ ਦੇ ਵਿੱਚ ਕਿਵੇਂ ਉੱਡਦੇ ਨੇ, ਠੀਕ ਆ। ਪਰਲਿਆਂ ਦਾ ਵੀ ਦੇਖਦੇ ਆ ਰਿਜ਼ਲਟ, ਬਾਕੀ ਦੇਖੋ ਕੀ ਬਣਦਾ। ਬਾਕੀ ਤਾਂ ਫਿਲਹਾਲ ਉਰੀ ਬੈਠੇ। ਪਰ ਜਿਹੜੇ ਦਾ ਕਮੈਂਟ ਆਇਆ ਸੀ ਵੀ ਕਹਿੰਦੇ ਸਾਂਭ ਕੇ ਰੱਖ ਬੱਚੇ, ਕੋਈ ਨਾ ਬੱਚੇ ਆਪਾਂ ਐਂ ਕੱਢਦੇ ਰਵਾਂਗੇ, ਜੇ ਉੱਡਣਾ ਹੋਇਆ ਉੱਡ ਜੂ। ਮਤਲਬ ਵੀ ਵੈਰੀ ਤਾਂ ਫੜ ਨਹੀਂ ਸਕਦੇ ਇਹਨਾਂ ਨੂੰ, ਬੱਚਿਆਂ ਨੂੰ, ਠੀਕ ਆ। ਕੋਈ ਵੀ ਵੈਰੀ ਦਾ ਕੀ, ਬਾਜ ਦਾ, ਜੇ ਬਾਜ ਦਾ ਹੱਥ 'ਚ ਆ ਗਿਆ ਛੱਡਦਾ ਨਹੀਂ, ਵੈਰੀ ਦਾ ਹੱਥ 'ਚ ਤਾਂ ਆਉਂਦੀ ਮਸਾਂ ਹੀ ਕਬੂਤਰ। ਬਾਜ ਵੀ ਪਤਾ ਨਹੀਂ ਲੱਗਣ ਦਿੰਦਾ ਨਾ ਕਦੋਂ ਫਰਜੀ ਖੋਲ ਕੇ ਉਹਦੀ ਕਰ ਦੇਦਾ ਕੜੱਚ। ਬਾਕੀ ਦੇਖੋ ਕੀ ਬਣਦਾ। ਟਾਈਮ ਪਾਸ ਵਾਲੀ ਗੱਲ ਠੀਕ ਆ ਬਾਈ, ਟਾਈਮ ਪਾਸ ਹੀ ਆਪਣਾ ਉਹ ਵੀ ਇਹਨਾਂ ਦੇ ਵਿੱਚ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਜਿੰਨਾ ਚਿਰ ਬਸ ਵਲੌਗ 'ਚ ਚੱਲਦੇ ਨੇ, ਇੱਕ ਹਿਸਾਬ ਦਾ ਟਾਈਮ ਪਾਸ ਆ। ਹੁਣ ਜੇ ਮੰਨ ਕੇ ਚੱਲੋ ਮੌਸਮ ਦੇ ਵਿੱਚ ਬਾਜ ਬਹਿਰੀਆਂ ਫਿਰਦੀਆਂ ਹੋਣਗੀਆਂ ਜ਼ਰੂਰੀ ਜ਼ਰੂਰ, ਪਰ ਦਿਖਦੀਆਂ ਨਹੀਂ, ਠੀਕ ਹੈ, ਕਿਉਂਕਿ ਹੁਣ ਉਹਨਾਂ ਦਾ ਸੀਜ਼ਨ ਆ, ਉਸ ਸੀਜ਼ਨ ਹੈਗਾ ਮੌਸਮ ਉੱਡਣ ਦਾ। ਗਰਮੀਆਂ ਦੇ ਵਿੱਚ ਇਹਨਾਂ ਦਾ ਹੁੰਦਾ, ਠੰਡਾਂ ਦੇ ਵਿੱਚ ਉਹਨਾਂ ਦਾ ਹੁੰਦਾ, ਉਹੀ ਗੱਲ ਹੈ ਹਨਾ। ਤੇ ਹੁਣ ਮੈਨੂੰ ਕੋਈ ਸੁੱਝ ਨਹੀਂ ਰਿਹਾ ਵੀ ਕੀ ਤੁਹਾਨੂੰ ਦਿਖਾਵਾਂ, ਕੀ ਕਰਾਂ। ਤੇ ਸਬਜ਼ੀ ਸੁਬਜ਼ੀ ਦੇਖ ਲਓ, ਵਧੀਆ ਹੋ ਰਿਹਾ ਹਰਿਆਲੀ। ਇੱਧਰ ਅਮਰੂਦ ਵੀ ਡੱਕਿਆ ਪਿਆ ਆਪਣਾ, ਪਰ ਕਾਟਵਾਂ ਨਹੀਂ ਛੱਡਦੀਆਂ ਨਾ। ਤਾਂ ਬਾਬੇ ਆਪਾਂ ਬੱਚੇ ਵੱਡਿਆਂ ਦੀ ਛੇੜ ਲਾਉਣੇ ਆ, ਇਹਨਾਂ ਦੀ ਨਹੀਂ ਲਾਉਂਦੇ, ਵੱਡਿਆਂ ਨੂੰ ਮਾੜਾ ਜਿਹਾ ਲਾਈਏ ਓਹਲਾ। ਤਾਂ ਹਾਂਜੀ ਬਈ, ਬੱਚਾ ਤਾਂ ਉੱਡ ਕੇ ਆਇਆ ਇੱਕ, ਇੱਕ ਦੀ ਛੇੜ ਲਾਈ ਸੀ ਆਪਾਂ ਨੇ ਇਹਦੀ ਨਾ, ਦੋਨਾਂ ਦੀ ਲੱਗੀ ਸੀ, ਇੱਕ ਉਹ ਬਹਿ ਗਿਆ, ਆ ਵੀ ਆ ਗਿਆ।
ਲਓ ਜੀ ਬਾਬਿਓ, ਇਹ ਵੀ ਆ ਗਿਆ, ਦੋਨੇ ਛਤਰੀ ਤੇ ਆ ਗਏ, ਠੀਕ ਆ। ਇਹ ਇਹਨਾਂ ਦਾ ਕੰਮ ਵਧੀਆ, ਠੀਕ ਆ। ਤੇ ਪਹਿਲਾਂ ਦੋਏ ਉਡਾਏ ਬਈ, ਦੋਏ ਉੱਡ ਕੇ ਉੱਡ ਕੇ ਉਹ ਉੱਧਰ ਵਗ ਗਏ, ਇੱਧਰ ਜਾ ਕੇ। ਮੈਂ 1 ਮਿੰਟ ਦੀ ਗੱਲ ਆ, 1 ਮਿੰਟ 'ਚ ਹੀ ਮੁੜਿਆ, 1 ਮਿੰਟ ਵੀ ਨਹੀਂ, ਮੈਂ ਕਿਹਾ 10 ਸਕਿੰਟ 'ਚ ਹੀ ਮੁੜਿਆ ਇੱਕ ਗੇੜਾ ਜਿਹਾ ਪਾ ਕੇ। ਚਲ ਆਏ ਆ, ਛਤਰੀ ਤੇ ਹੋ ਗਏ ਆਪਣੇ ਦੋਨੇ, ਠੀਕ ਆ। ਕੋਈ ਨਾ, ਲੱਗ ਜਾਣਗੇ ਉੱਡਣ ਹੌਲੀ ਹੌਲੀ। ਤੇ ਇੱਕ ਵਾਰ ਹੋਰ ਲਾ ਕੇ ਦੇਖੀਏ, ਫੋਨ ਰੱਖੀਏ ਇੱਥੇ, ਜੇ ਦੀਂਹਦਾ ਬਈ ਤੁਹਾਨੂੰ। ਖੜ੍ਹ ਜਾਓ। ਹਾਂ, ਵਾਈਡ ਐਂਗਲ ਆ ਦੀਂਹਦੀ ਹੋਣਾ। ਮੇਰੀ ਨਹੀਂ ਬੈਲੈਂਸ ਬਣ ਰਿਹਾ। ਲੈ, ਪੂਰੀ ਪੂਰੀ ਬਹਿ ਗਿਆ ਇਹ ਵੀ। ਚਲੋ ਬਾਬਾ, ਇਹ ਤਾਂ ਉਰੀ ਬਹਿ ਗਿਆ, ਠੀਕ ਹੈ। ਚੱਲ ਲਓ ਜੀ ਬਾਬਿਓ, ਆ ਛੋਟੇ ਬੱਚਿਆਂ ਨੇ ਵੀ ਛੇੜ ਲਾਈ ਸੀ ਹੁਣ। ਤੇ ਇੱਕ ਬੰਦਾ ਹੋਰ ਹੋਵੇ ਨਾ, ਬਾਹਲਾ ਵਧੀਆ ਤੁਹਾਨੂੰ ਸੀਨ ਮਿਲੇ। ਉੱਥੋਂ ਉੱਡ ਕੇ ਉੱਥੇ, ਉਹ ਛੋਟਾ ਉੱਥੇ ਚਿਤਲਾ ਜਿਹਾ, ਫਿਰ ਉਰੇ ਆ ਗਏ ਦੋਨੇ, ਉਰੋਂ ਡਰਾ ਤੇ ਉੱਤੋਂ ਫਿਰ ਛਤਰੀ ਤੇ ਬਹਿ ਗਏ। ਇਹ ਵੀ ਹੁਣ ਛਤਰੀ ਦੇ ਪੱਖੀ ਹੋ ਗਏ ਬਾਬਿਓ ਇੱਕ ਹਿਸਾਬ ਦੇ। ਇੰਨੀ ਕੁ ਫੋਟੋ ਇਹਨਾਂ ਦੀ ਲਾ ਦਾਂਗੇ। ਇੱਕ ਤਾਂ ਆਉਂਦੀ ਕਿੱਧਰੋਂ ਸਹੀ ਹੈ, ਕਿੱਥੋਂ, ਇੱਥੋਂ ਨੀ ਵੀ ਨਹੀਂ ਆਉਂਦੀ। ਉਰੋਂ ਨਾ ਲਾ ਕੇ ਦੇਖਿਓ ਵੀ ਛੇੜ। ਆ ਦੇਖੋ, ਆ ਉੱਡ ਗਏ, ਆ ਉੱਡ ਗਏ ਵੀ, ਤਿੰਨ ਬੱਚੇ ਉੱਡ ਗਏ। ਠੀਕ ਆ, ਆ ਆ ਗਏ, ਆ ਜਾਂਦਾ ਚਿਤਲਾ ਜਿਹਾ, ਆ ਆ ਗਏ ਬਈ। ਆਏ ਹਾਏ, ਤੁਹਾਡੇ ਨਜ਼ਾਰੇ। ਇਹ ਉਹ ਬਹਿ ਗਿਆ ਇੱਕ, ਇੱਕ ਬਹਿ ਗਿਆ ਯਾਰ, ਕੀ ਹੈ ਓਏ, ਆ ਕਿੱਧਰ ਵੱਜੇਗਾ ਚਿਤਲੇ, ਬਹਿ ਜਾ ਤੂੰ। ਆ ਇੱਕ ਮਾਉਂਟੀ ਤੇ ਬਹਿ ਗਿਆ ਆਪਣੀ ਤੇ ਬਈ, ਠੀਕ ਆ। ਇੱਕ ਬੱਚਾ ਮਾਉਂਟੀ ਤੇ ਬਹਿ ਗਿਆ, ਇੱਕ ਆ ਫਿਰਦਾ। ਲਓ ਜੀ ਬਾਬਿਓ, ਆ ਆ ਗਿਆ, ਠੀਕ ਆ। ਇੱਕ ਉਹ ਬਹਿ ਗਿਆ ਜਾ ਕੇ, ਇਹ ਵੀ ਆਜੂ, ਬਾਹਲਾ ਚਿਰ ਨਹੀਂ ਰਹਿੰਦਾ। ਇੱਕ ਆ ਆ ਗਿਆ।
ਆ ਫਿਰਦਾ, ਇਹ ਵੀ ਬੈਠੂ ਕੋਈ ਨਾ। ਤੇ ਇੱਕ ਚਿਤਲਾ ਜਿਹਾ ਬਈ ਇੱਧਰ ਬਹਿ ਗਿਆ, ਇੱਧਰ ਕਿਤੇ ਡਿੱਗ ਗਿਆ ਮੈਨੂੰ ਲੱਗਦਾ ਹਨਾ, ਪਤਾ ਨਹੀਂ ਬਹਿ ਗਿਆ, ਪਤਾ ਨਹੀਂ ਉਹ ਕੱਖ ਨਿੰਮ ਜਿਹੇ ਉਹਲੇ ਜਿਹਾ ਗਿਆ ਤੀ, ਪਤਾ ਨਹੀਂ ਕਿੱਧਰ ਆ। ਚਲੋ ਦੇਖ ਕੇ ਆਉਣੇ ਆ ਬਈ, ਫੇਰ ਕਰਦੇ ਆ ਸ਼ੇਅਰ ਤੁਹਾਡੇ ਨਾਲ। ਇੱਕ ਤਾਂ ਬੈਠਾ ਕੋਈ ਨਾ, ਇਹਦਾ ਨਾ ਕੋਈ ਚੱਕਰ ਮੈਨੇ ਤਾਂ ਹੁਣ ਆ ਜਾਊਗਾ, 1 ਮਿੰਟ ਦੀ ਖੇਡ ਆ ਇਹਦਾ ਬਸ। ਮੈਂ ਮਾੜਾ ਜਿਹਾ ਪਰਾਂ ਹੋ ਗਿਆ, ਉਹਦੀ ਆ ਜੂ। ਐ ਤਾਂ ਆਪਣੇ ਖੁੱਡੇ ਮਜ਼ਬੂਤ ਨੇ, ਛਾਲ ਮਾਰ ਆਏ ਕਿੱਥੇ ਡਿੱਗਦੇ ਨੇ, ਪਰ ਮਾੜੇ ਸਮੇਂ ਦਾ ਪਤਾ ਵੀ ਨਹੀਂ ਹੁੰਦਾ। ਉਹ ਫਿਰਦਾ, ਉਹ ਬੈਠਾ ਬਈ, ਉਹ ਬੈਠਾ ਚਿਤਲਾ ਜਿਹਾ। ਆ ਗਿਆ ਦੇਖੋ, ਤੁਹਾਨੂੰ ਕਿਹਾ ਸੀ ਨਾ, ਮਾਮਟੀ ਤੇ ਬਹਿ ਗਿਆ ਹੁਣ। ਉਹ ਬੈਠਾ ਚਿਤਲਾ ਜਿਹਾ। ਉਹ ਸੀ। ਚਲੋ ਆਪਾਂ ਨੂੰ ਡਰਾ ਕੇ ਆਉਣੇ ਹੈ। ਆ ਕੀ ਇਹ ਕਿੱਧਰ ਫਿਰਦਾ ਉੜਦਾ? ਚਲੋ ਆਪਾਂ ਉਡਾ ਕੇ ਆਉਣਾ ਵੀ ਇਹਨੂੰ। ਚੱਲ ਜੀ ਬਾਬਾ, ਉੱਥੋਂ ਤਾਂ ਉਡਾ ਆਏ ਤੇ ਹੁਣ ਇੱਥੇ ਫਿਰਦਾ ਦੇਖੋ ਬਾਗਲਾਂ 'ਚ। ਆ ਬਹਿ ਗਿਆ, ਆ ਫਿਰਦਾ। ਚੱਲ ਉਰੋਂ ਤਾਂ ਆ ਜੂਗਾ, ਉਰੋਂ ਨੀ ਕੋਈ ਆਪਾਂ ਨੂੰ ਚੱਕਰ, ਉਰੋਂ ਸਿੱਧਾ ਛੱਤ ਦੀ ਦਿੰਦੀ ਆ ਉਹਨੂੰ। ਤਾਂ ਲਓ ਜੀ ਬਾਬਿਓ, ਹੋ ਗਏ ਵੀ ਪੂਰੇ ਜਾਨਵਰ, ਚਾਰ ਦੇ ਚਾਰੇ ਬੈਠੇ ਨੇ। ਕਾਹਤੇ ਬੈਠੇ ਨੇ? ਛਤਰੀ ਤੇ, ਠੀਕ ਆ। ਚਾਰੇ ਦੇ ਚਾਰੇ ਆ ਗਏ। ਚਲੋ ਇਹਨਾਂ ਨੂੰ ਬੈਠਾ ਰਹਿਣ ਦੋ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਬਹੁਤ ਚਿਰ ਹੋ ਗਿਆ ਬੈਠਣ ਨੂੰ ਇਹਨਾਂ ਨੂੰ, ਹੁਣ ਕਰ ਦਿੰਦੇ ਆਪਾਂ ਨੂੰ ਅੰਦਰ। ਹੁਣ ਆਇਆ ਦੇਖਿਆ ਸੂਰਜ 3 ਵੱਜ ਕੇ 40 ਮਿੰਟਾਂ ਤੇ, ਠੀਕ ਆ। ਚਲੋ ਕਰਦੇ ਆ ਵੀ ਅੰਦਰ ਇਹਨਾਂ ਨੂੰ, ਬਹੁਤ ਚਿਰ ਹੋ ਗਿਆ ਬੈਠਿਆਂ ਨੂੰ, ਠੀਕ ਆ। ਫਿਰ ਕਰਦੇ ਆ ਸ਼ੇਅਰ ਤੁਹਾਡੇ ਨਾਲ। ਹਾਂਜੀ ਬਾਬੇ ਬਈ ਹੋ ਗਏ ਬਈ ਅੰਦਰ, ਠੀਕ ਆ। ਦੋ ਤਾਂ, ਇੱਕ ਉਹ ਬੈਠਾ, ਇੱਕ ਉੱਧਰ ਬਹਿ ਗਿਆ ਬਈ। ਬਹੁਤ ਚਿਰ ਦਾ ਲੱਗ ਰਿਹਾ ਮੈਂ ਅੰਦਰ ਕਰਨ ਇਹਨਾਂ ਨੂੰ, ਪਤੰਦਰ ਅੰਦਰ ਹੀ ਨਹੀਂ ਹੁੰਦੇ ਹੈਗੇ, ਬਹੁਤ ਚਿਰ ਲੱਗ ਰਿਹਾ।